ਅੱਜ ਰੰਧਾਵਾ ਸਾਹਿਬ ਦੀ nomination ਵਾਸਤੇ ਸਾਰੇ congress ਦੀ ਲੀਡਰਸ਼ਿਪ ਇਕੱਤਰਿਤ ਹੋਈ ਹੈ। ਅਸੀਂ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਤਗੜੇ ਹੋ ਕੇ ਜਿੱਤ ਹੋਏ, ਰੰਧਾਵਾ ਸਾਹਿਬ ਤਗੜੇ ਹੋ ਕੇ ਵੋਟਾਂ ਨਾਲ ਜਿੱਤਣ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਪਾਰਲੀਮੈਂਟ ਲੜ ਰਹੇ ਹੋਏ ਕੈਂਡੀਡੇਟਸ ਨੇ, ਸਾਰਿਆਂ ਨੂੰ ਗੁਰੂ ਮਹਾਰਾਜ ਸਾਹਿਬ ਜਿੱਤ ਦਿਵਾਉਣ, ਕਿਉਂਕਿ ਇਸ ਟਾਈਮ ਜਿਸ ਕਿਸਮ ਦੇ ਹਾਲਾਤ ਨੇ ਦੇਸ਼ ਦੇ ਵਿੱਚ, ਜੇ ਅਸੀਂ ਜਮਹੂਰੀਅਤ ਬਚਾਣੀ ਹੈ, ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਹੈ, ਜੇ ਇਹ ਜਿਹੜਾ ਨਫ਼ਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਉਣਾ, ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਤੇ ਇੰਡੀਅਨ ਨੈਸ਼ਨਲ congress ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਹੈ ਨਹੀਂ। ਵੱਡੇ ਪੈਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਥੋਂ ਸਾਫ਼ ਨਜ਼ਰ ਆ ਰਿਹਾ ਕਿ ਇੰਡੀਆ ਬਲਾਕ ਜਿਹੜਾ ਹੈ ਇਹਨੂੰ ਮੈਜੋਰਿਟੀ ਮਿਲੇਗੀ ਤੇ ਆਂਦੀ ਸਰਕਾਰ ਜਿਹੜੀ ਹੈ congress ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ, ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ, ਡੈਮੋਕ੍ਰੇਸੀ ਨੂੰ ਵੀ ਬਚਾਏਗੀ, ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ, ਭਾਵੇਂ ਦਲਿਤ ਭਰਾ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਨੇ, ਭਾਵੇਂ ਇਕਨੋਮਿਕਲੀ ਬੈਕਵਰਡ ਨੇ, ਭਾਵੇਂ ਘੱਟ ਗਿਣਤੀਆਂ ਨੇ, ਉਹ ਇਸ ਮਹਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ। ਜਿਸ ਕਿਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ, ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ। ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇੱਥੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇਗੀ। ਸੋ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਰੰਧਾਵਾ ਸਾਹਿਬ ਨੂੰ ਬੈਸਟ ਆਫ ਲੱਕ ਅਸੀਂ ਕਹਿਣਾ ਚਾਹੁੰਦੇ ਹਾਂ, ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜਾਣਾ। ਸੋ ਮੇਰੇ ਵੱਲੋਂ ਬਹੁਤ ਬਹੁਤ ਆਪਣੇ ਛੋਟੇ ਵੀਰ ਨੂੰ ਮੁਬਾਰਕ ਹੈ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਜੀ। ਮੈਂ ਤੇ ਇੰਨੀ ਗੱਲ। ਅੱਜ ਰੰਧਾਵਾ ਸਾਹਿਬ ਦੀ nomination ਵਾਸਤੇ ਸਾਰੇ congress ਦੀ ਲੀਡਰਸ਼ਿਪ ਇਕੱਤਰਿਤ ਹੋਈ ਹੈ। ਅਸੀਂ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਤਗੜੇ ਹੋ ਕੇ ਜਿੱਤ ਹੋਏ, ਰੰਧਾਵਾ ਸਾਹਿਬ ਤਗੜੇ ਹੋ ਕੇ ਵੋਟਾਂ ਨਾਲ ਜਿੱਤਣ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਪਾਰਲੀਮੈਂਟ ਲੜ ਰਹੇ ਹੋਏ ਕੈਂਡੀਡੇਟਸ ਨੇ, ਸਾਰਿਆਂ ਨੂੰ ਗੁਰੂ ਮਹਾਰਾਜ ਸਾਹਿਬ ਜਿੱਤ ਦਿਵਾਉਣ, ਕਿਉਂਕਿ ਇਸ ਟਾਈਮ ਜਿਸ ਕਿਸਮ ਦੇ ਹਾਲਾਤ ਨੇ ਦੇਸ਼ ਦੇ ਵਿੱਚ, ਜੇ ਅਸੀਂ ਜਮਹੂਰੀਅਤ ਬਚਾਣੀ ਹੈ, ਜੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਹੈ, ਜੇ ਇਹ ਜਿਹੜਾ ਨਫ਼ਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਉਣਾ, ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ, ਤੇ ਇੰਡੀਅਨ ਨੈਸ਼ਨਲ congress ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਹੈ ਨਹੀਂ। ਵੱਡੇ ਪੈਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ, ਉਥੋਂ ਸਾਫ਼ ਨਜ਼ਰ ਆ ਰਿਹਾ ਕਿ ਇੰਡੀਆ ਬਲਾਕ ਜਿਹੜਾ ਹੈ ਇਹਨੂੰ ਮੈਜੋਰਿਟੀ ਮਿਲੇਗੀ ਤੇ ਆਂਦੀ ਸਰਕਾਰ ਜਿਹੜੀ ਹੈ congress ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ, ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ, ਡੈਮੋਕ੍ਰੇਸੀ ਨੂੰ ਵੀ ਬਚਾਏਗੀ, ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ, ਭਾਵੇਂ ਦਲਿਤ ਭਰਾ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਨੇ, ਭਾਵੇਂ ਇਕਨੋਮਿਕਲੀ ਬੈਕਵਰਡ ਨੇ, ਭਾਵੇਂ ਘੱਟ ਗਿਣਤੀਆਂ ਨੇ, ਉਹ ਇਸ ਮਹਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ। ਜਿਸ ਕਿਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ, ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ। ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇੱਥੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇਗੀ। ਸੋ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਰੰਧਾਵਾ ਸਾਹਿਬ ਨੂੰ ਬੈਸਟ ਆਫ ਲੱਕ ਅਸੀਂ ਕਹਿਣਾ ਚਾਹੁੰਦੇ ਹਾਂ, ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜਾਣਾ। ਸੋ ਮੇਰੇ ਵੱਲੋਂ ਬਹੁਤ ਬਹੁਤ ਆਪਣੇ ਛੋਟੇ ਵੀਰ ਨੂੰ ਮੁਬਾਰਕ ਹੈ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਜੀ। ਮੈਂ ਤੇ ਇੰਨੀ ਗੱਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।